ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕਮਲਿਆਂ ਵਾਸਤੇ, ਰਮਲਿਆਂ ਵਾਸਤੇ ਪੁੱਤ ਜਿਸ ਸ਼ਰਧਾ ਆਪਣੀ ਜੀ।
ਬਸ ਬਾਬਾ ਜੀ
ਔਰ ਗੁਰੂ ਮਹਾਰਾਜ ਤੇ ਕਿਰਪਾ ਕਰੇ ਭਲਵਾਨਾ, ਉਹ ਦਿੰਦੇ ਕਮੀ ਨਾ ਆਂਦੀ।
ਕੋਈ ਕੋਈ ਨਹੀਂ, ਕੋਈ ਨਹੀਂ ਬਾਬਾ।
ਹਾਂ, ਜੋ ਮਹਾਰਾਜ ਕਹਿੰਦੇ ਨੇ, ਜੋ ਜੀ ਆਵੇ ਸੋ ਰਾਜੀ ਜਾਵੇ। ਸਹੀ ਤੇ ਭਲਵਾਨ ਸਾਡਾ ਯੋਧਾ ਮਿਲਿਆ ਹੋਵੇ ਨਾਮ ਜਪਣ ਵਾਲਾ।
ਨਹੀਂ ਨਹੀਂ ਬਸ।
ਕੀ ਨਾਮ ਜਪਣਾ? ਸ਼ੁਭ ਨਾਮ।
ਗੁਰਜਿੰਦਰ ਸਿੰਘ।
ਤੂੰ ਨਾਮ ਜਪਿਆ ਕਰ ਗੁਰਜਿੰਦਰ ਸਿੰਘ, ਪਾਠ ਕਰਿਆ ਕਰ ਵਾਹਿਗੁਰੂ ਦਾ।
ਜਪਦਾ ਹੀ ਜਪਦਾ।
ਕਿਹੜੀ ਜਗ੍ਹਾ ਤੋਂ?
ਮੈਂ ਇੱਥੋਂ ਹੀ ਕਪੂਰਥਲੇ ਤੋਂ।
ਕਦੀ ਸ਼ਾਇਦ ਦੋਸਤੀ ਘੱਟ ਰੱਖਿਆ ਕਰ ਤੂੰ।
ਯਾਰੀ ਦੋਸਤੀ ਘੱਟ ਰੱਖਿਆ ਯਾਰ।
ਪਰ ਦੋਸਤੀ ਫਾਇਦਾ ਲੇਗਾ ਜਿੰਦਰ ਸਿੰਘ ਤੈਨੂੰ ਵੀ।
ਕਿਉਂ?
ਇਹ ਮਸੀਹ ਦਾ ਫਾਇਦਾ ਨਹੀਂ ਹੈਗਾ, ਪਰ ਜਿਹੜਾ ਯਾਰ ਦੋਸਤ ਮਿਲਿਆ, ਆਪਾਂ ਖਾਣ ਮਿੱਤਰ ਮਿਲੇ ਆ, ਪਰ ਤੂੰ ਕਹਿੰਦਾ ਖਾ ਕੇ ਆਪਣੀ ਕਿਸਮਤ ਖਾ, ਇਹਨਾਂ ਪ੍ਰੇਮ ਨੂੰ ਰੱਖਿਆ ਕਰ,
ਇਹਨਾਂ ਦਾ ਬਹੁਤ ਪ੍ਰੇਮ ਹੈ ਜੀ।
ਇਹਨਾਂ ਮਿੱਠਾ ਮੂੰਹ ਕਰਾਇਆ ਕਰ ਤੂੰ। ਕਿਹੜੀ ਜਗ੍ਹਾ ਕਪੂਰਥਲੇ?
ਇਹਨਾਂ ਦਾ ਬਹੁਤ ਪ੍ਰੇਮ। kapurthala Begowal.
ਬੇਗੋਲੇ ਪਲਾਫਨ ਤੇ ਮਾਰੇ ਕਿਰਪਾ।
ਹਾਂਜੀ ਹਾਂਜੀ,
ਭਰਾ ਦੋ ਹੀ ਆਪਣੇ, ਪਰ ਤੇਰੇ ਗੁਰੂ ਮਹਾਰਾਜ ਦੇ ਨੇ।
ਦੋ ਹੀ ਹੈ ਜੀ।
ਪਰ ਸਫਰ ਕਰਨਾ ਬਾਹਰ ਦਾ ਕੀਤਾ ਨਹੀਂ ਲੈ ਕੇ ਜਿੰਦਰ ਸਿੰਘ।
ਹਾਂਜੀ, ਬਾਹਰ ਨਹੀਂ ਅਜੇ ਨਹੀਂ ਗਿਆ ਜੀ।
ਹਾਂਜੀ, ਤੇ ਜਾਣਾ ਪੈਣਾ।
ਬਾਹਰ ਨਹੀਂ ਗਿਆ ਮੈਂ ਅਜੇ।
ਇੱਕ ਜਿਹੜਾ ਗਿਆ ਕਿ ਘਰ ਚੋਂ ਵੀਰ ਆਪਣਾ ਛੋਟਾ ਵੱਡਾ ਤੇ ਲਿਖਿਆ ਕਰਨਾ ਦੇ ਵਿੱਚ ਤਾਂ ਤਿੰਨ ਗੱਲਾਂ ਆਈਆਂ ਨੇ, ਉਹ ਦੱਸ ਕੇ ਜਾਵਾਂਗਾ ਜਿਹੜੇ ਮਨ ਚ ਜਾਂਦੀਆਂ।
ਕੋਈ ਵੀ ਨਹੀਂ, ਨਾ ਕੋਈ ਵੀ ਨਹੀਂ ਹੈ ਜੀ।
ਬੋਲੋ ਸਤਨਾਮ ਵਾਹਿਗੁਰੂ।
ਸਤਨਾਮ ਵਾਹਿਗੁਰੂ।
ਖੁਸ਼ ਹੋ ਕੇ ਕੜਾ ਪ੍ਰਸ਼ਾਦ ਵਾਸਤੇ ਪਤਾ ਵੀ ਹੈਪੀ ਹੋ ਗਏ ਪਰ ਹੈਂਗਰੀ ਹੋ ਗਏ ਨਹੀਂ। ਕਹਿੰਦੇ ਜੋ ਜੀ ਆਵੇ ਸੋ ਰਾਜੀ ਜਾਵੇ।
ਕੋਈ ਨਹੀਂ। ਹਾਂਜੀ ਹਾਂਜੀ, ਚੱਲੇ ਕੋਈ ਨਾ ਬਾਬਾ ਜੀ।
ਤੇਰੇ ਪੁੱਤਰ
ਬਸ ਤੁਸੀਂ ਕਿਹੜੀ ਜਗ੍ਹਾ ਤੋਂ?
ਅੰਮ੍ਰਿਤਸਰ ਤੋਂ
ਅੰਮ੍ਰਿਤਸਰ ਤੋਂ।
ਜਿਹੜੇ ਜੋ ਸ਼ਰਧਾ ਪੁੱਤਰ ਆਪਣੀ।
ਸ਼ਰਧਾ ਦਾ ਮੈਨੂੰ ਬਾਬਾ ਜੀ ਪੰਜ ਪੌੜੀਆਂ ਦਾ ਪਾਠ ਸੁਣਾਇਓ ਹੋ ਜਰਾ।
ਹਾਂਜੀ,
ਪੰਜ ਪੌੜੀਆਂ ਦਾ ਪਾਠ ਸੁਣਾਇਓ।
ਨਾਮ ਜਪਿਆ ਕਰ ਪੁੱਤ ਤੂੰ ਵੀ।
ਪੰਜ ਨਹੀਂ ਨਹੀਂ, ਪੰਜ ਪੌੜੀਆਂ ਦਾ ਪਾਠ ਸੁਣਾਇਓ ਜਰਾ।
ਇੱਕ ਤੂੰ ਦਿਲ ਦੀ ਗੱਲ ਕਿਸੇ ਨੂੰ ਦੱਸਿਆ ਕਰ। ਹਾਂਜੀ, ਸੁਣਾਵਾਂਗਾ ਪੁੱਤ, ਸੇਵਾ ਦੇਗਾ ਸੁਣਾ ਦੇਗਾ।
ਪੰਜ ਪੌੜੀਆਂ ਦਾ ਪਾਠ ਸੁਣਾਇਓ ਬਾਬਾ ਜੀ। ਪਾਠ ਸੁਣਾਉਣਾ ਚਾਹੀਦਾ ਹੀ ਹੈ।
ਨਹੀਂ, ਤੈਨੂੰ ਗੱਲ ਗੁੱਸਾ ਨਹੀਂ ਕਰੀ ਮੈਂ ਗੱਲ ਦਾ। ਨਾਮ ਜਪਣਾ, ਬਾਣੀ ਛਕਣਾ, ਦੇਗ ਲਾਣੀ, ਦੇਗ ਚਲਾਣੀ ਵਾਹਿਗੁਰੂ ਦਾ ਕੰਮ ਹੈ। ਸੁਣਿਆ ਗੱਲ?
ਕੁੱਲ ਅੰਗ ਕਿੰਨੇ ਆ ਗੁਰੂ ਗ੍ਰੰਥ ਸਾਹਿਬ ਜੀ ਦੇ?
ਹਾਂਜੀ, 350, 365।
ਕੁੱਲ ਅੰਗ ਕਿੰਨੇ ਆ ਗੁਰੂ ਗ੍ਰੰਥ ਸਾਹਿਬ ਜੀ? ਹੈ 365 ਅੰਗ ਆ ਗੁਰੂ ਗ੍ਰੰਥ ਸਾਹਿਬ ਜੀ ਦੇ। 365 ਅੰਗ ਆ, 1430 ਅੰਕ ਆ ਗੁਰੂ ਗ੍ਰੰਥ ਸਾਹਿਬ ਜੀ ਦੇ।
ਤੇ
1430 ਅੰਗ ਹੈ ਟੋਟਲ। ਤੁਸੀਂ ਚੈੱਕ ਕਰ ਲਿਓ ਕਿਤੇ ਵੀ, ਜੇ ਮੈਂ ਗਲਤ ਹੋਵਾਂ। ਮੈਂ ਇੱਥੇ ਹੀ ਬੈਠਾ ਆ। ਕਿੰਨੇ ਗੁਰੂਆਂ ਦੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਜੀ?
ਇਹ ਨੌ ਪਾਟਾਂ ਦੀ ਹੈ, ਨੌ ਪਾਟਾਂ ਦੀ ਬਾਣੀ ਹੈ।
ਹੈ ਗੁਰੂਆਂ ਦੀ ਕਿੰਨਿਆਂ ਦੀ ਹੈ?
ਹਾਂ, ਨੌ ਪਾਟਾਂ ਦੀ ਦੱਸੀ ਨਾ ਲੋਕ ਗੁਰੂਆਂ।
ਕਿੰਨੇ ਗੁਰੂਆਂ ਦੀ ਬਾਣੀ ਹੈ? 9 ਭੱਟਾਂ ਦੀ, 11 ਭੱਟਾਂ ਦੀ ਬਾਣੀ ਹੈ।
ਨੌ ਪਾਟਾਂ ਦੇ ਪੁੱਤਰ
11 ਭੱਟਾਂ ਦੀ ਬਾਣੀ ਹੈ।
ਜਾਨੀ ਨੌ ਪਾਟਾਂ ਦੀ ਹੈ, ਉਹ 11 ਪਾਟਾਂ ਬਾਹਰ ਬਣੀ ਹੈ।
ਗੁਰੂਆਂ ਕਿੰਨੇ ਗੁਰੂਆਂ ਦੀ ਬਾਣੀ ਹੈ? ਕਿੰਨੇ ਗੁਰੂਆਂ ਦੀ ਬਾਣੀ ਹੈ?
ਹੂੰ
ਕਿੰਨੇ ਗੁਰੂਆਂ ਦੀ ਬਾਣੀ ਹੈ? ਰਹਿਰਾਸ ਦਾ ਪਾਠ ਕਿੰਨੇ ਅੰਗ ਤੋਂ ਸ਼ੁਰੂ ਹੁੰਦਾ? ਦੱਸੋ ਬਾਬਾ ਜੀ।
ਕਿਦਾਂ
ਮੈਂ ਦਿੰਨਾ ਰਹਿਰਾਸ ਦਾ ਪਾਠ ਕਿਹੜੇ ਅੰਗ ਤੋਂ ਸ਼ੁਰੂ ਹੁੰਦਾ, ਕਿੰਨੇ ਨੰਬਰ ਪੰਨੇ ਤੋਂ ਸ਼ੁਰੂ ਹੁੰਦਾ ਗੁਰੂ ਗ੍ਰੰਥ ਸਾਹਿਬ ਜੀ ਦੇ?
ਤੂੰ ਨਾਮ ਪਹਿਲੇ ਨੰਬਰ, ਦੂਜੇ ਨੰਬਰ, ਪਹਿਲੇ ਨੰਬਰ ਚਾਲੂ ਹੋ ਜਾਂਦਾ ਵਾ, ਸਤਨਾਮ ਵਾਹਿਗੁਰੂ ਇੱਕ ਓੰਕਾਰ ਸਤਨਾਮ।
ਰਹਿਰਾਸ ਦਾ ਪਾਠ ਪੁੱਛਣਾ ਮੈਂ। 241 ਨੰਬਰ ਅੰਗ ਆ ਜਿੱਥੋਂ ਗੁਰੂ ਗ੍ਰੰਥ ਰਹਿਰਾਸ ਜੀ ਦਾ ਪਾਠ ਸ਼ੁਰੂ ਹੁੰਦਾ ਬਾਬਾ ਜੀ। ਠੀਕ ਹੈ ਜੀ,
ਚੱਲ ਦੇ ਚੱਲ ਦੇ।
ਠੀਕ ਹੈ ਜੀ। ਜਵਾਬ ਤੇ ਤੁਸੀਂ ਇੱਕ ਵੀ ਨਹੀਂ ਦਿੱਤਾ, ਤੁਸੀਂ ਕਾਹਦੇ ਫਿਰ ਸੰਤ ਹੋ ਜੀ?
ਤੇ ਸੰਤ ਪੁੱਤਰ ਬਾਤ ਕਹੀ ਕੋਈ ਕੇ ਸੰਤ ਸੰਤ ਮਾਰ ਮਾਰ ਪੁੱਛ।
ਮਹਾਰਾਜ ਸੰਤ, ਮੈਂ ਜਿਹੜੀ ਚੀਜ਼ਾਂ ਪੁੱਛ ਇੱਕ ਦੱਸ ਦਿਓ। ਤੁਸੀਂ ਕਹਿੰਦੇ ਮੈਂ ਇੰਨੀ ਪਹੁੰਚੀ ਚੀਜ਼ ਹੈ, ਐਡੀ ਸ਼ਖਸੀਅਤ ਆ, ਤੁਸੀਂ ਦੱਸੋ ਤਾਂ ਸਹੀ। ਤੁਹਾਨੂੰ ਇੰਨਾ ਨਹੀਂ ਪਤਾ।